ਹਾਲ ਵਿੱਚ ਉਪਸਥਿਤ ਜੁੜ ਬੈਠੀ ਗੁਰੂ ਪਿਆਰੀ ਸਾਧ ਸੰਗਤ ਜੀਓ, ਆਓ ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਕਰੀਏ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਸਮੇਂ ਔਰੰਗਜ਼ੇਬ ਬਾਦਸ਼ਾਹ ਨੇ ਸਾਰੇ ਹਿੰਦੁਸਤਾਨ ਦੇ ਵਿੱਚ ਐਲਾਨ ਕਰ ਦਿੱਤਾ ਕਿ ਇਸ ਹਿੰਦੁਸਤਾਨ ਦੇ ਵਿੱਚ ਜਿੰਨੇ ਵੀ ਲੋਕ ਵਸਦੇ ਨੇ, ਸਾਰਿਆਂ ਨੂੰ ਇਸਲਾਮ ਧਰਮ ਦੇ ਵਿੱਚ ਤਬਦੀਲ ਕਰ ਦਿਓ। ਸਵਾ ਸਵਾ ਮਣ ਦੇ ਜੰਜੂ ਹਰ ਇੱਕ ਦਿਨ ਲਾਹੇ ਜਾਂਦੇ ਸਨ। ਤਾਂ ਉਸ ਸਮੇਂ ਪੰਡਤਾਂ ਨੇ ਬੜੀ ਅਰਦਾਸਾਂ ਕੀਤੀਆਂ, ਟੱਲ ਖੜਕਾਏ, ਪਰ ਕੋਈ ਫਰਕ ਨਹੀਂ ਪਿਆ। ਤਾਂ ਉਸ ਸਮੇਂ ਕਿਰਪਾ ਰਾਮ ਪੰਡਤ ਨੇ ਆਖਿਆ, ਉਹ ਇੱਕ ਗੁਰੂ ਨਾਨਕ ਦਾ ਦਰ ਹੈ ਜਿੱਥੇ ਸਾਡੀ ਗੱਲ ਸੁਣੀ ਜਾ ਸਕਦੀ ਹੈ, ਜੋ ਸਾਡੀ ਬਾਂਹ ਫੜ ਸਕਦਾ ਹੈ। ਤਾਂ ਉਸ ਸਮੇਂ 16 ਪੰਡਤਾਂ ਨੂੰ ਲੈ ਕੇ ਉਹ ਅਨੰਦਪੁਰ ਸਾਹਿਬ ਦੀ ਧਰਤੀ ਤੇ ਪਹੁੰਚੇ ਨੇ। ਤਾਂ ਉੱਥੇ ਗੁਰੂ ਤੇਗ ਬਹਾਦਰ ਜੀ ਦੇ ਕੋਲ ਆ ਕੇ ਰੋ ਰੋ ਕੇ ਆਪਣਾ ਹਾਲ ਬਿਆਨ ਕਰ ਰਹੇ ਨੇ ਤੇ ਕੋਲ ਬਾਲ ਗੋਬਿੰਦ ਰਾਏ ਜੀ ਕਹਿਣ ਲੱਗੇ, ਪਿਤਾ ਜੀ, ਇਹ ਕਿਉਂ ਰੋ ਰਹੇ ਨੇ? ਤਾਂ ਉਸ ਸਮੇਂ ਗੁਰੂ ਤੇਗ ਬਹਾਦਰ ਸਾਹਿਬ ਕਹਿਣ ਲੱਗੇ, ਬੇਟਾ, ਇਹਨਾਂ ਦਾ ਧਰਮ ਖਤਰੇ ਵਿੱਚ ਹੈ। ਤਾਂ ਬਾਲ ਗੋਬਿੰਦ ਰਾਏ ਕਹਿਣ ਲੱਗੇ ਕਿ ਇਹ ਧਰਮ ਨੂੰ ਬਚਾਇਆ ਕਿਵੇਂ ਜਾ ਸਕਦਾ ਹੈ? ਤਾਂ ਉਸ ਸਮੇਂ ਗੁਰੂ ਤੇਗ ਬਹਾਦਰ ਸਾਹਿਬ ਕਹਿਣ ਲੱਗੇ ਕਿ ਇਹ ਧਰਮ ਨੂੰ ਬਚਾਉਣ ਲਈ, ਇਸ ਡੁੱਬਦੇ ਬੇੜੇ ਨੂੰ ਤਾਰਨ ਦੇ ਲਈ ਕਿਸੇ ਬ੍ਰਹਮ ਗਿਆਨੀ, ਪੀਰ ਪੈਗੰਬਰ, ਸੰਤ ਦੇ ਕੁਰਬਾਨੀ ਦੇਣੀ ਪਏਗੀ, ਤਾਂ ਇਹ ਧਰਮ ਬਚੇਗਾ। ਤਾਂ ਉਸ ਸਮੇਂ ਬਾਲ ਗੋਬਿੰਦ ਰਾਏ ਕਹਿਣ ਲੱਗੇ, ਪਿਤਾ ਜੀ, ਤੁਹਾਡੇ ਤੋਂ ਵੱਧ ਕੇ ਬ੍ਰਹਮ ਗਿਆਨੀ ਸੰਤ ਕੌਣ ਹੋ ਸਕਦਾ ਹੈ? ਤੁਸੀਂ ਕੁਰਬਾਨੀ ਦਿਓ। ਤਾਂ ਉਸ ਸਮੇਂ ਗੁਰੂ ਤੇਗ ਬਹਾਦਰ ਸਾਹਿਬ ਮੁਸਕਰਾਏ ਤੇ ਕਹਿਣ ਲੱਗੇ ਕਿ ਨਾਨਕ ਦੀ ਗੱਦੀ ਨੂੰ ਅੱਗੇ ਤੋਰਨ ਵਾਲਾ ਆ ਗਿਆ। ਤੇ ਕਹਿਣ ਲੱਗੇ, ਬੇਟਾ ਜੀ, ਤੁਸੀਂ ਅਨਾਥ ਹੋ ਜਾਓਗੇ। ਤਾਂ ਉਸ ਸਮੇਂ ਬਾਲ ਗੋਬਿੰਦ ਰਾਏ ਕਹਿਣ ਲੱਗੇ, ਜੇਕਰ ਮੇਰੇ ਅਨਾਥ ਹੋਣ ਦੇ ਨਾਲ ਲੱਖਾਂ ਬੱਚੇ ਯਤੀਮ ਹੋਣ ਤੋਂ ਬਚ ਜਾਣਗੇ, ਲੱਖਾਂ ਜਨਾਨੀਆਂ ਵਿਧਵਾ ਹੋਣ ਤੋਂ ਬਚ ਜਾਣਗੀਆਂ, ਤਾਂ ਮੈਨੂੰ ਇਹ ਮਨਜ਼ੂਰ ਹੈ। ਤਾਂ ਉਸ ਸਮੇਂ ਗੁਰੂ ਤੇਗ ਬਹਾਦਰ ਜੀ ਪੰਜ ਸਿੰਘਾਂ ਨੂੰ ਨਾਲ ਲੈ ਕੇ ਦਿੱਲੀ ਦੇ ਵਿੱਚ ਪਹੁੰਚੇ ਨੇ। ਦਿੱਲੀ ਦੇ ਵਿੱਚ ਉਹਨਾਂ ਦੀ ਸ਼ਹਾਦਤ ਹੋਈ ਏ। ਭਾਈ ਜੈਤਾ ਜੀ ਗੁਰੂ ਜੀ ਦਾ ਸੀਸ ਲੈ ਕੇ ਅਨੰਦਪੁਰ ਸਾਹਿਬ ਪਹੁੰਚੇ ਨੇ। ਲੱਖੀ ਸ਼ਾਹ ਬੰਜਾਰਾ, ਉਹਨਾਂ ਨੇ ਗੁਰੂ ਜੀ ਦਾ ਸੀਸ ਆਪਣਾ ਧੜ ਗੱਡੇ 'ਚ ਰੱਖ ਕੇ ਘਰ ਨੂੰ ਅੱਗ ਲਾ ਕੇ ਸੰਸਕਾਰ ਕਰ ਦਿੱਤਾ। ਜਿਸ ਸਮੇਂ ਭਾਈ ਜੈਤਾ ਜੀ ਪਹੁੰਚੇ ਨੇ ਅਨੰਦਪੁਰ ਦੀ ਧਰਤੀ ਤੇ, ਬਾਲ ਗੋਬਿੰਦ ਰਾਏ ਜੀ ਨੇ ਉਹਨਾਂ ਨੂੰ ਕਲਾਮ ਵਿੱਚ ਲਿਆ ਤੇ ਕਿਹਾ, ਰੰਗਰੇਟਾ ਜੈਤਾ, ਰੰਗਰੇਟਾ, ਗੁਰੂ ਕਾ ਬੇਟਾ। ਤੇ ਨਾਲ ਹੀ ਇੱਕ ਸਵਾਲ ਕਰ ਦਿੱਤਾ, ਕਹਿਣ ਲੱਗੇ, ਜੈਤਿਆ, ਜਿਸ ਸਮੇਂ ਉਹ ਦਿੱਲੀ ਦੀ ਧਰਤੀ ਤੇ ਮੇਰੇ ਪਿਤਾ ਜੀ ਦੀ ਸ਼ਹਾਦਤ ਹੋ ਰਹੀ ਸੀ, ਤਾਂ ਗੁਰੂ ਨਾਨਕ ਨਾਮ ਲੇਵਾ ਸਿੱਖ ਬਹੁਤ ਹੋਏ ਹੋਣਗੇ। ਤਾਂ ਕਹਿਣ ਲੱਗਾ, ਪਾਤਸ਼ਾਹ, ਠਾਠਾਂ ਮਾਰਦਾ ਇਕੱਠ ਸੀ, ਪਰ ਸਮਝ ਨਹੀਂ ਸੀ ਆਉਂਦੀ ਕਿ ਗੁਰੂ ਨਾਨਕ ਨਾਮ ਲੇਵਾ ਸਿੱਖ ਕੌਣ ਹੈ। ਤਾਂ ਉਸ ਸਮੇਂ Guru Gobind Singh Ji ਨੇ ਕਿਹਾ ਕਿ ਜੈਤਿਆ, ਮੈਂ ਐਸਾ ਪੰਥ ਸਜਾਵਾਂਗਾ ਜਿਹੜਾ ਲੱਖਾਂ ਵਿੱਚ ਨਹੀਂ, ਕਰੋੜਾਂ ਵਿੱਚ ਨਹੀਂ, ਕੱਲਾ ਜਿੱਥੇ ਮੇਰਾ ਖਾਲਸਾ ਖੜਾ ਹੋਏਗਾ, ਉਹ ਪਛਾਣਿਆ ਜਾਵੇਗਾ। ਉਸ ਸਮੇਂ ਜਿਵੇਂ Guru Gobind Singh Ji ਨੇ ਆਖਿਆ ਤੇ ਜਿਵੇਂ ਖਾਲਸਾ ਪੰਥ ਸਾਜਿਆ ਹੈ, ਇਹ ਸੁਣੋ।
ਦੋਹਰਾ। ਹੱਥ ਜੋੜ ਕੇ ਗੁਰਾਂ ਨੇ ਕੀਤੀ ਅਰਦਾਸ, ਪੰਥ ਸਜਾਵਣ ਲੱਗਾ ਹਾਂ, ਕਾਰਜ ਆਵੇ ਰਾਸ।
ਐਸਾ ਮੈਂ ਦੁਨੀਆ ਉੱਤੇ ਪੰਥ ਸਜਾਵਾਂਗਾ, ਪਾਹਲ ਦੇ ਉੱਪਰ ਵੀ ਮੈਂ ਸਿੰਘ ਬਣਾਵਾਂਗਾ, ਵੱਖਰਾ ਇਤਿਹਾਸ ਹੈ ਦੁਨੀਆ ਉੱਤੇ ਰਚਾਵਾਂਗਾ। ਦੁਨੀਆ ਦੇ ਉੱਤੇ ਇਹ, ਦੁਨੀਆ ਦੇ ਉੱਤੇ ਇਹ ਸਿੰਘ ਸਰਦਾਰ ਹੋ, ਉੱਚਾ ਤੇ ਸੁੱਚਾ ਇਸ ਦਾ ਆਪਣਾ ਕਿਰਦਾਰ ਹੋ, ਹੋਵੇਗਾ ਪੰਥ ਨਿਰਾਲਾ।
ਸੋਚ ਕੇ ਗੁਰੂ ਪਿਤਾ ਨੇ ਇਕੱਠ ਬੁਲਾਇਆ ਸੀ, ਧਰਤੀ ਸੀ ਕੇਸਗੜ੍ਹ ਦੀ ਦੀਵਾਨ ਸਜਾਇਆ ਸੀ। ਵੱਖਰਾ ਵੀਰ ਗੁਰਾਂ ਨੇ ਹੁਕਮ ਸੁਣਾਇਆ ਸੀ, ਉੱਠੋ ਕੋਈ ਐਸਾ ਯੋਧਾ, ਉੱਠੋ ਕੋਈ ਐਸਾ ਯੋਧਾ, ਸੀਸ ਜੋ ਵਾਰੇਗਾ, ਦੇਵੇ ਕੁਰਬਾਨੀ ਜਿਹੜਾ ਗੱਲ ਵਿਚਾਰੇਗਾ, ਮੈਨੂੰ ਇੱਕ ਸੀਸ ਚਾਹੀਦਾ।
ਸੁਣ ਕੇ ਗੱਲ ਸਤਿਗੁਰੂ ਜੀ ਦੀ ਹੋਇਆ ਤਿਆਰ ਸੀ, ਗੋਬਿੰਦ ਰਾਏ ਜੀ ਨੂੰ ਕੀਤੀ ਨਮਸਕਾਰ ਜੀ। ਨਾਮ ਹੈ ਦਇਆ ਰਾਮ ਜੀ, ਬਖਸ਼ੋ ਪਿਆਰ ਜੀ। ਲਾਹੌਰ ਤੋਂ ਚੱਲ ਕੇ ਆਇਆ, ਲਾਹੌਰ ਤੋਂ ਚੱਲ ਕੇ ਆਇਆ, ਹਾਜ਼ਰ ਹੈ ਜਾਨ ਜੀ, ਮੇਰਾ ਵੀ ਸੀਸ ਹਾਜ਼ਰ ਹੈ, ਕਰ ਲੋ ਪਰਵਾਨ ਜੀ, ਆਪਣਾ ਬਣਾ ਲਿਓ ਸਤਿਗੁਰੂ।
ਫੜ ਕੇ ਗੋਬਿੰਦ ਰਾਏ ਜੀ ਤੰਬੂ ਵਿੱਚ ਲੈ ਗਏ, ਦੀਵਾਨ ਚ ਸਜੇ ਸੀ ਜਿਹੜੇ ਦੰਗ ਉਹ ਰਹਿ ਗਏ। ਕਈਆਂ ਦੇ ਡਰਦੇ ਮਾਰੇ ਪਸੀਨੇ ਸੀ ਵਹਿ ਗਏ। ਕਹਿੰਦੇ ਜਾ ਗੁਜਰੀ ਮਾਂ ਨੂੰ, ਕਹਿੰਦੇ ਜਾ ਗੁਜਰੀ ਮਾਂ ਨੂੰ ਆ ਕੇ ਸਮਝਾ ਜੀ, ਤੁਹਾਡਾ ਕੀ ਪੁੱਤਰ ਕਰਦਾ, ਇਸ ਨੂੰ ਹਟਾ ਜੀ। ਬੁਜ਼ਦਿਲ ਕਈ ਉੱਠ ਖੜੋਤੇ।
ਧਰਮ ਤੇ ਹਿੰਮਤ ਫਿਰ ਸਟੇਜ ਤੇ ਆਏ ਜੀ, ਮੋਹਕਮ ਤੇ ਸਾਹਿਬ ਚੰਦ ਨੇ ਗਲ ਪੱਲੇ ਪਾਏ ਜੀ। ਸਾਡੇ ਤੇ ਕਰ ਦਿਓ ਕਿਰਪਾ ਮੁਖੋਂ ਫਰਮਾਏ ਸੀ। ਲੈ ਗਏ ਜਦ ਤੰਬੂ ਦੇ ਵਿੱਚ, ਲੈ ਗਏ ਜਦ ਤੰਬੂ ਦੇ ਵਿੱਚ, ਚੱਲੀਆਂ ਫਿਰ ਤਾਰਾਂ ਸੀ। ਸਟੇਜ ਤੇ ਆ ਲਹਿਰਾਈਆਂ ਨੰਗੀਆਂ ਤਲਵਾਰਾਂ ਸੀ, ਜਦ ਸਾਜੇ ਜਦੋਂ ਪੰਜ ਪਿਆਰੇ।
ਖੰਡੇ ਬਾਟੇ ਦਾ ਅੰਮ੍ਰਿਤ ਗੁਰਾਂ ਨੇ ਛਕਾ ਦਿੱਤਾ, ਮੁਰਦਾ ਰੂਹਾਂ ਦੇ ਵਿੱਚ ਸੀ ਜਾਨ ਨੂੰ ਪਾ ਦਿੱਤਾ। ਸੋਹਣਾ ਤੇ ਸੁੰਦਰ ਗੁਰੂ ਨੇ ਖਾਲਸਾ ਸਜਾ ਦਿੱਤਾ। ਲੱਖਾਂ ਵਿੱਚ ਚਮਕੇ ਜਿਹੜਾ, ਲੱਖਾਂ ਵਿੱਚ ਚਮਕੇ ਜਿਹੜਾ ਰੂਪ ਨਿਰਾਲਾ ਜੀ, ਸਾਜੇ ਜਿਸ ਪੰਜ ਪਿਆਰੇ ਕਲਗੀਆਂ ਵਾਲਾ ਜੀ, ਗੁਰੂ ਦਾ ਬਣਿਆ ਖਾਲਸਾ।
ਮੈਨੂੰ ਵੀ ਬਖਸ਼ੋ ਅੰਮ੍ਰਿਤ, ਕੀਤੀ ਅਰਦਾਸ ਜੀ। ਮੈਂ ਵੀ ਸਿੰਘ ਸਜਣਾ ਚਾਹੁੰਦਾ, ਇੱਛਾ ਹੈ ਖਾਸ ਜੀ। ਮੈਨੂੰ ਵੀ ਬਖਸ਼ੋ ਖਾਲਸੇ ਵਾਲਾ ਲਿਬਾਸ ਜੀ। ਅੰਮ੍ਰਿਤ ਦੀ ਭੇਟਾ ਮੈਂ ਵੀ, ਅੰਮ੍ਰਿਤ ਦੀ ਭੇਟਾ ਮੈਂ ਪਰਿਵਾਰ ਨੂੰ ਵਾਰਾਂਗਾ। ਦੇ ਕੇ ਗੁਰਬਾਨੀ ਸਿੱਖੀ ਮਹਿਲ ਉਸਾਰਾਂਗਾ। ਬੋਲੇ ਗੁਰੂ ਕਲਗੀਆਂ ਵਾਲੇ।
ਮਿਲਦੀ ਨਾ ਜਗ ਤੇ ਕੋਈ ਐਸੀ ਮਿਸਾਲ ਜੀ, ਆਪੇ ਗੁਰ ਆਪੇ ਚੇਲਾ ਕੀਤਾ ਕਮਾਲ ਜੀ। ਕਰਦਾ ਸੀ ਦਰਸ਼ਨ ਜਿਹੜਾ ਹੁੰਦਾ ਨਿਹਾਲ ਜੀ। ਜਥਾ ਪਰਵਿੰਦਰ ਸੁਖ ਦਾ, ਜਥਾ ਪਰਵਿੰਦਰ ਸੁਖ ਦਾ ਛੰਦ ਸੁਣਾ ਗਿਆ, ਖਾਲਸਾ ਪੰਥ ਦੇ ਉੱਤੇ ਚਾਨਣਾ ਪਾ ਗਿਆ। ਧੰਨ ਧੰਨ Guru Gobind Singh Ji.
ਅੰਗਾ।
ਨਾ कहूँ अब की, ਨਾ कहूँ तब की, अगर ना होते Guru Gobind Singh, ਸੁੰਨਤ ਹੋਤੀ ਸਭ ਕੀ। ਐਨੀ ਕੁ ਸੇਵਾ ਕਰੋ ਪ੍ਰਵਾਨ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।